ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਪਿਛਲੇ ਪੰਜਾਬ ਚ ਜਿਹੜੀ ਮੁਸੀਬਤ ਦੇ ਵਿੱਚ ਫਸਿਆ ਹੈ ਹੜ੍ਹਾਂ ਦੇ ਵਿੱਚ ਤੇ ਮੈਂ ਅੱਜ ਇੰਸਟਾਗ੍ਰam ਤੇ ਮਾਪਾ ਮੈਸੇਜ ਆਇਆ ਕਿ ਰਾਸ਼ਨ ਪਾਣੀ ਜਿਹੜਾ ਬਹੁਤ ਪਹੁੰਚ ਚੁੱਕਾ ਵਾ ਤੇ ਤਾਂ ਕਿਹੜਾ ਪਾਣੀ ਵੀਰ ਜੂਪੀ ਤੋਂ ਆਇਆ ਤੇ ਆਪੇ ਜਿਨ੍ਹਾਂ ਦੇ ਕੱਪੜੇ ਦੀਆਂ ਆਉਣੇ ਗੱਡੀਆਂ ਕੋਰੇ ਲੈ ਕੇ ਆਏ ਆ ਹੋਰ ਵੀ ਜਿਹੜਾ ਜ਼ਰੂਰਤ ਵਾਲਾ ਸਮਾਨ ਕਰਨਾ ਚਾਹੀਦਾ ਉਹ ਲੈ ਕੇ ਆਏ ਆ ਆਪਣੇ ਵੀਰ ਸਰਪੰਚ ਸਾਹਿਬ ਹੈ ਪ੍ਰਧਾਨ ਸਾਹਿਬ ਗੱਲ ਕੇ ਹੁਣ ਪੰਜਾਬ ਚ ਆ ਛੱਕੇ ਨਾ ਪਹੁੰਚੇ ਆ ਕੇ ਆਪਣਾ ਥਲੇ ਲੈ ਆਏ ਆ ਇਹ ਨਾਲ ਰਿਹਾ ਉਹ ਪੰਜਾਬ ਲੈ ਕੇ ਆਏ ਤੇ ਕੀ ਕਿਉਂ ਪੰਜਾਬ ਲਈ ਕਿਉਂ ਖੜੇ ਦੀ ਗੱਡੇ ਚੋਂ ਵੀ ਜ਼ਰੂਰਤ ਹੀ ਸਮਾਨ ਲੈ ਕੇ ਆ ਗੱਡੇ ਲੈ ਗਏ ਤੇ ਇਹ ਸੂਟ ਲੈ ਗਏ ਤੇ ਮੈਂ ਨਾ ਪਾਣੀ ਮੁੱਕ ਗਿਆ ਪਾਣੀ ਦਾ ਨਾ ਹੁਣ ਉਹ ਡਾਮ ਨਹੀਂ ਆਣਾ ਹੋਰ ਠੂਕਾ ਦੁੱਧ ਹੈ ਠੂਕਾ ਦੁੱਧ ਵੀ ਤਾਂ ਬਾਕੀ ਕਈ ਪ੍ਰੋਡਕਟ ਜੋ ਮੈਂ ਲੈ ਕੇ ਆਏ ਉਹ ਸਭ ਮੈਂ ਦਾ ਦਿਲਤ ਮੰਦਾ ਉਹ ਆ ਦੇਖਾਈ ਤਾਂ ਆਪਾ ਪੰਜਾਬ ਮੈਂ ਆਪ ਦੇਖ ਸਕਤੇ ਆ ਤੇ ਇਹ ਜਿਹੜੇ ਜੋ ਬਹੁਤ ਮੰਦਾ ਆ ਬਹੁਤ ਬਹੁਤ ਆਪਾਂ ਦਾ ਕੈਸੇ ਉਤਸ਼ਾਹ ਆ ਕਿ ਆਮ ਜੀ ਸੇਵਾ ਕਰੇ ਦੇਖੋ ਅਗਰ ਇਨਸਾਨ ਇਨਸਾਨ ਦੀ ਸੇਵਾ ਨਹੀਂ ਕਰੇਗਾ ਤਾਂ ਫਿਰ ਕਿਸ ਕੀ ਕਰੇਗਾ ਬਿਲਕੁਲ ਅਗਰ ਕਿਸੇ ਦੇ ਬੁਰੇ ਵਕਤ ਮੈਂ ਇਨਸਾਨ ਕੰਮ ਨਹੀਂ ਆਏਗਾ ਤਾਂ ਫਿਰ ਇਨਸਾਨ ਨਹੀਂ ਹਾਂਜੀ ਤਾਂ ਤੁਸੀਂ ਦੇਖ ਸਕਦੇ ਜੀ ਆਪਣੇ ਆ ਵੀਰ ਜੁਪੀ ਤੋਂ ਕਿੰਨੀ ਦੂਰ ਤੋਂ ਚੱਲ ਕੇ ਆਏ ਸਾਡੇ ਕੋਲ ਇਹ ਆਪਣਾ ਭਾਈਚਾਰਾ ਜਿਹੜਾ ਮੈਨੂੰ ਦਿਖਾਇਆ ਜਿਹੜਾ ਆਪਣੀ ਜਾਤ ਧਰਮ ਤੋਂ ਦੂਰ ਇਕੱਠੇ ਹੋ ਗਏ ਜਿਹੜੇ ਪੰਜਾਬ ਵਾਸਤੇ ਸਾਰੇ ਜਿਹੇ ਸਟੇਟਾਂ ਕੜੀਆਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹੋਰ ਵੀ ਮੇਰੇ ਵੀ ਜਿਹੜੇ ਆ ਰਹੇ ਆ ਕਿਵੇਂ ਵੀ ਆ ਕੇ ਰਹਿਣਗੇ ਇਹ ਨਾ ਕਿ ਅੱਜ ਆਉਂਦੇ ਹੋ ਰਹੇ ਆ ਜਦੋਂ ਵੀ ਜ਼ਰੂਰਤ ਪਵੇਗੀ ਜਦੋਂ ਤਦ ਵੀ ਹਮੇਰੇ ਕੋਲ ਯਾਦ ਕਰਨਾ ਉਹ ਉਸੇ ਟਾਈਮ ਆ ਜਾਣਗੇ ਬਹੁਤ ਬਹੁਤ ਤੁਹਾਡਾ ਕੋਈ ਕੰਮ ਖਤਮ ਨਹੀਂ ਹੋਇਆ ਹੈ भाई, भाई बहुत राशन ऐसा आ रहा है जो और कहीं पहुंच रहा है यहाँ राशन नहीं आ रहा बहुत जरूरत है ऐसे ऐसे तो तक राशन नहीं आ रहा राशन पहुँचाओ भाई गाँव का नाम बताओ क्या भाई आप अपना गाँव का नाम है जी पिंड है पिंडोमाल इन जिला अमृतसर इधर जो है राशन का तो बहुत है पर जो है बेलोड़े तक पहुंच रहा है जिनको लोड़ है उनके तक राशन वगैरह कुछ भी नहीं पहुंच पा रहा पर अभी जो है पानी नीचे गेर चला गया है अभी आ रहे हैं बहुत संस्थाओं वाले सभी ਜਿਹੜੇ ਵੀਰ ਭਰਾ ਆਏ ਉਹ ਪਹੁੰਚ ਗਏ ਆ ਸਾਡੇ ਤੱਕ ਤੇ ਬਹੁਤ ਬਹੁਤ ਧੰਨਵਾਦ